ਮੈਂ ਸਿਰਫ ਇਹਨੂੰ ਦੱਸਣਾ ਚਾਹੁੰਦਾ ਵੀ ਇਹ ਜੈਂਤੀਪੁਰ ਵਾਲਾ ਜਿਹੜਾ ਜੈਂਤੀਪੁਰ ਤੋਂ ਬਟਾਲੇ ਆ ਕੇ ਦਹਿਸ਼ਤ, ਜਿਨ੍ਹਾਂ ਨੇ ਬਟਾਲੇ ਸਮਾਧ ਰੋਡ ਤੇ ਬੈਠ ਕੇ ਦੇਖੋ ਤੁਹਾਡੇ ਸਾਹਮਣੇ ਕੀ ਕਰਤਾ ਹੈ, ਇੱਕ ਨਜਾਇਜ਼ ਕਨੋ ਮਹਾਜਨ ਮੁੰਡਾ ਜਿਹੜਾ ਇਹਨਾਂ ਦੀ ਵਜ੍ਹਾ ਕਰਕੇ ਮਾਰਿਆ। ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੇਰੇ ਕੋਲ ਛੇ ਦਿਨ ਚੋਂ ਕੈਂਡੀਡੇਟ ਤੋਂ ਬਿਨਾਂ ਇੱਕ ਬੰਦਾ ਨਹੀਂ ਨਾਲ ਬਿਠਾਇਆ ਗਿਆ ਤੇ ਤੂੰ ਕਿਹੜੇ ਬੂਥ ਲਾਉਣ ਦੀਆਂ ਗੱਲਾਂ ਕਰਦਾ? ਮੈਂ ਬੂਥ ਕਾਂਗਰਸ ਦਾ ਲਾ ਲੂੰਗਾ ਜੀ, ਗੱਲਾਂ ਨਾਲ ਨਹੀਂ ਕੁਝ। ਇੱਕ ਗੱਲ ਯਾਦ ਕਰਵਾਦਾ, ਇਹ ਸਾਡਾ ਉਹ ਪਿੰਡ ਹੈ, ਪਿੰਡ ਦੇ ਉਹ ਸੂਰਮੇ ਲੋਕ ਨੇ, ਉਹ ਸੂਰਮੀਆਂ ਬੀਬੀਆਂ ਨੇ ਜਿਨ੍ਹਾਂ ਨੇ ਮੇਰੇ ਪਿੰਡ ਗੈਂਗਸਟਰ ਜਦੋਂ ਗੋਲੀਆਂ ਚਲਾਉਂਦੇ ਸੀ ਨਾ, ਗੈਂਗਸਟਰ ਆ ਗਏ ਸੀ ਚੱਲਦੇ ਮੇਲੇ ਦੇ ਵਿੱਚ ਤੇ ਇਹਨਾਂ ਨੇ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢਤੀ। ਬਾਹਰੋਂ ਬੰਦੇ ਲਿਆ ਕੇ ਬੂਥ ਲਾ ਲਿਆ ਯਾਰ, ਅਸੀਂ ਲੜਨਾ ਥੋੜਾ ਆ, ਪਰ ਜਦੋਂ ਕੋਈ ਸਿਰ ਚੜ ਕੇ ਆਏਗਾ ਤੇ ਫਿਰ ਕੋਈ ਗੱਲ ਨਹੀਂ, ਗੁਰੂ ਮਹਾਰਾਜ ਨੇ ਬੜਾ ਬਲ ਬਖਸ਼ਿਆ, ਹਰ ਗੱਲ ਦਾ ਹਰ ਤਰੀਕੇ ਨਾਲ ਜਵਾਬ ਦੇਵਾਂਗੇ। ਪਰ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਮੇਰੇ ਪਿੰਡ ਦਾ ਮਾਹੌਲ ਖਰਾਬ ਨਾ ਕੀਤਾ ਜਾਏ, ਮਾਹੌਲ ਗੰਦਾ ਨਾ ਕੀਤਾ ਜਾਏ, ਇਹੋ ਜਿਹੇ ਬੰਦੇ ਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ। ਕਿਉਂਕਿ ਮੈਂ ਦੀਪੂ ਦਾ ਨਾਮ ਨਹੀਂ ਲੈਣਾ, ਕਿਉਂਕਿ ਦੀਪੂ ਕੀ ਹੈ, ਨਾ ਤੇ ਕੋਈ ਮੈਂਬਰ ਪੰਚਾਇਤ ਹੈ ਤੇ ਨਾ ਹੀ ਇਹ ਕੋਈ ਐਮਸੀ ਹੈ। ਮੈਂ ਮੇਰਾ ਲੈਵਲ ਨਹੀਂ ਹੈਗਾ ਵੀ ਮੈਂ ਇਸ ਬੰਦੇ ਨੂੰ ਜਵਾਬ ਦਾਂ। ਤੇ ਮੈਂ ਬਟਾਲੇ ਦੇ ਲੋਕਾਂ ਨੂੰ ਇਹੀ ਕਹੂੰਗਾ ਵੀ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਮੂੰਹ ਨਾ ਲਾਇਆ ਜਾਏ, ਨਹੀਂ ਤੇ ਬਟਾਲੇ ਦੇ ਹਾਲਾਤ ਜਿੱਦਾਂ ਛੇ ਵਜੇ ਦੁਕਾਨਾਂ ਬੰਦ ਕਰਕੇ ਘਰ ਜਾਂਦੇ ਹੋ ਨਾ, ਇਸ ਤੋਂ ਵੀ ਮਾੜੇ ਹੋਣਗੇ। ਮੈਂ ਸਾਬਾ ਸਰਪੰਚ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਾਂ ਨਾ ਅੱਜ ਤੋਂ ਛੇ ਦਿਨ ਪਹਿਲਾਂ ਇੱਕ ਸਾਡੇ ਪਿੰਡ ਨਾ ਪ੍ਰੋਗਰਾਮ ਸੀਗਾ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਤਾਂ ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਗਈ ਜੀ। ਉਹਦੇ ਵਿੱਚ ਮੈਂ ਇੰਨੀ ਗੱਲ ਕਹੀ, ਕਿਉਂਕਿ ਆਪਾਂ ਨਾ ਸਾਡੇ ਪਿੰਡ ਦਾ ਪ੍ਰੋਗਰਾਮ ਸੀਗਾ ਇੱਕ ਵਜੇ ਤੇ ਸਾਡੇ ਪਿੰਡ ਦੀ ਸਾਰੀ ਸੰਗਤ, ਸਾਰਾ ਪਿੰਡ, ਸਾਰਾ ਨਗਰ ਐਮਐਲਏ ਸਾਹਿਬ ਨੂੰ ਤਿੰਨ ਘੰਟੇ ਉਡੀਕਦਾ ਰਿਹਾ ਜੀ। ਉਹ ਚਾਰ ਵਜੇ ਸਾਡੇ ਪਿੰਡ ਆਏ। ਇੰਨੀ ਵੇਟ ਕਰਨ ਤੋਂ ਬਾਅਦ ਵੀ ਸਾਰਾ ਪਿੰਡ ਉੱਥੇ ਬੈਠਾ ਰਿਹਾ, ਸਾਰਾ ਕੁਝ ਹੋਇਆ ਤੇ ਮੈਂ ਉੱਥੇ ਇੰਨੀ ਗੱਲ ਕਹੀ, ਸਾਰੇ ਨਗਰ ਦੇ ਸਾਹਮਣੇ ਕਹੀ ਤੇ ਉਹ ਚੀਜ਼ ਤੁਸੀਂ ਬਹੁਤ ਵਾਇਰਲ ਕੀਤੀ ਕਿ ਯਾਰ ਆਪਾਂ ਇੱਥੇ ਕਾਂਗਰਸ ਪਾਰਟੀ ਦਾ ਸਾਡੇ ਪਿੰਡ ਬੂਥ ਨਹੀਂ ਲੱਗਣ ਦੇਣਾ। ਚਲੋ ਪੰਜ ਦਿਨ ਤੱਕ ਸਾਡੇ ਪਿੰਡ ਦੇ ਵਿੱਚ ਜਿਹੜੇ ਨਵੇਂ ਲੀਡਰ ਬਣੇ ਨੇ ਇੱਥੇ, ਉਹਨਾਂ ਨੂੰ ਪਤਾ ਨਹੀਂ ਕਿਹੜੇ ਉਹਨਾਂ ਦੇ ਵੱਡੇ ਆਕਾਵਾਂ ਦਾ ਪ੍ਰੈਸ਼ਰ ਸੀਗਾ, ਉਹਨਾਂ ਨੂੰ ਉਹਨਾਂ ਨੇ ਇੰਨਾ ਕੁ ਪਰੇਸ਼ਾਨੀ 'ਚੋਂ ਪੈ ਗਏ ਸਾਡੇ ਪਿੰਡ, ਪਤਾ ਨਹੀਂ ਕੀ ਕੁਝ ਉਹਨਾਂ ਨੇ ਕਰਤਾ, ਕੀ ਕੁਝ, ਫਿਰ ਵੀ ਉਹਨਾਂ ਨੇ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਆਇਆ। ਤੇ ਕੱਲ੍ਹ ਉਹ ਪਿੰਡ ਦੇ ਵਿੱਚ ਸਾਡੇ ਪਿੰਡ 'ਚ ਨਾ ਦਹਿਸ਼ਤ ਦਾ ਮਾਹੌਲ ਬਣਿਆ ਪਿਆ ਰਾਤ ਦਾ। ਇਹਨਾਂ ਨੇ ਬਾਹਰੋਂ ਮੰਡੀਰ ਲਿਆ ਕੇ ਪਿੰਡ 'ਚ ਲਲਕਾਰੇ ਮਰਵਾਏ ਨੇ ਜੀ ਤੇ ਬੜਾ ਮਾਹੌਲ ਪਿੰਡ ਦਾ ਖਰਾਬ ਕੀਤਾ ਏ। ਪਿੰਡ ਬੀਬੀਆਂ ਭੈਣਾਂ ਸਾਰੀਆਂ ਦਹਿਸ਼ਤ 'ਚ ਨੇ। ਇਹ ਸਾਰੀਆਂ ਬੀਬੀਆਂ ਭੈਣਾਂ ਇਸੇ ਕਰਕੇ ਆਪਾਂ ਸਵੇਰ ਦੇ ਇਸੇ 'ਚ ਆ ਵੀ ਇਹਨਾਂ ਨੇ ਕੀ ਕੀਤਾ। ਪਰ ਇਹ ਕੋਈ ਡਰ ਨਹੀਂ ਹੈਗਾ। ਮੈਂ ਸਿਰਫ ਇਹਨੂੰ ਦੱਸਣਾ ਚਾਹੁੰਦਾ ਵੀ ਇਹ ਜੈਂਤੀਪੁਰ ਵਾਲਾ ਜਿਹੜਾ ਜੈਂਤੀਪੁਰ ਤੋਂ ਬਟਾਲੇ ਆ ਕੇ ਦਹਿਸ਼ਤ ਪਾਉਂਦੇ ਨੇ, ਜਿਨ੍ਹਾਂ ਨੇ ਬਟਾਲੇ ਸਮਾਧ ਰੋਡ ਤੇ ਬੈਠ ਕੇ ਦੇਖੋ ਤੁਹਾਡੇ ਸਾਹਮਣੇ ਕੀ ਕਰਤਾ, ਇੱਕ ਨਜਾਇਜ਼ ਕਨੋ ਮਹਾਜਨ ਮੁੰਡਾ ਜਿਹੜਾ ਇਹਨਾਂ ਦੀ ਵਜ੍ਹਾ ਕਰਕੇ ਮਾਰਿਆ ਗਿਆ ਤੇ ਪਤਾ ਨਹੀਂ ਕਿੰਨੇ ਕੁ ਅਣਗਿਣਤ ਜਿਹੜੇ ਅੱਗੇ ਵੀ ਇਹਨਾਂ ਨੇ ਕੁਝ ਕਰਾਉਣੇ ਨੇ। ਤੇ ਪਰ ਮੈਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਛੋਟੇ ਵੀਰ, ਤੇਰੇ ਤੂੰ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਵੀਰ ਜਿਹੜਾ ਸਾਡੇ ਪਿੰਡ 'ਚ ਇਹ ਚੀਜ਼ ਕਰਨ ਡਿਆ ਨਾ, ਪਿੰਡ ਬੋਦੀ ਦੀ ਖੂਹੀ ਦੇ ਵਿੱਚ, ਤੇ ਇਹ ਲੋਕਾਂ ਦੇ ਜ਼ਮੀਰ ਨੂੰ ਤੂੰ ਲਲਕਾਰ ਕੇ ਗਿਆ ਏ ਕੱਲ੍ਹ। ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਤੇਰੇ ਕੋਲ ਛੇ ਦਿਨ 'ਚ ਉਹ ਕੈਂਡੀਡੇਟ ਤੋਂ ਬਿਨਾਂ ਇੱਕ ਬੰਦਾ ਨਹੀਂ ਨਾਲ ਬਿਠਾਇਆ ਗਿਆ ਤੇ ਤੂੰ ਕਿਹੜੇ ਬੂਥ ਲਾਉਣ ਦੀਆਂ ਗੱਲਾਂ ਕਰਦਾ? ਮੈਂ ਬੂਥ ਕਾਂਗਰਸ ਦਾ ਲਾ ਲੂੰਗਾ ਜੀ, ਗੱਲਾਂ ਨਾਲ ਨਹੀਂ ਕੁਝ ਹੋਣਾ। ਜਿਹੜਾ ਬੂਥ ਹੈ ਨਾ, ਉਹ ਬੰਦੇ ਲਾਉਂਦੇ ਨੇ ਵੀਰ, ਤੈਨੂੰ ਪਤਾ ਨਹੀਂ ਹੈਗਾ। ਤੈਨੂੰ ਸਿਆਸਤ ਦੇ ਵਿੱਚ ਇੰਨੀ ਕੁ ਗੱਲ ਵੇਖ, ਬੂਥ ਬੰਦੇ ਲਾਉਂਦੇ ਨੇ, ਬੂਥ ਲਾਉਣ ਵਾਸਤੇ ਵੀ ਪੰਜ ਸੱਤ ਜਣੇ ਚਾਹੀਦੇ ਨੇ। ਇਸ ਕਰਕੇ ਇੱਕ ਬੰਦਾ ਤੇ ਤੇਰੇ ਕੋਲ ਨਾਲ ਬਿਠਾਇਆ ਨਹੀਂ ਗਿਆ। ਪਿੰਡੋਂ ਤੂੰ ਬਾਹਰ ਦੀ ਮਟੀਰ ਲਿਆ ਕੇ ਪਿੰਡ ਲਲਕਾਰੇ ਮਰਵਾ ਕੇ ਦਹਿਸ਼ਤ ਪਾ ਕੇ ਗਿਆ ਨਾ, ਇਹ ਦਹਿਸ਼ਤ ਨਹੀਂ ਹੈਗੀ। ਮੈਂ ਤੈਨੂੰ ਇੱਕ ਗੱਲ ਯਾਦ ਕਰਵਾ ਦਾਂ, ਇਹ ਸਾਡਾ ਉਹ ਪਿੰਡ ਹੈ, ਪਿੰਡ ਦੇ ਉਹ ਸੂਰਮੇ ਲੋਕ ਨੇ, ਉਹ ਸੂਰਮੀਆਂ ਬੀਬੀਆਂ ਨੇ ਜਿਨ੍ਹਾਂ ਨੇ ਮੇਰੇ ਪਿੰਡ ਗੈਂਗਸਟਰ ਜਦੋਂ ਗੋਲੀਆਂ ਚਲਾਉਂਦੇ ਸੀ ਨਾ, ਗੈਂਗਸਟਰ ਆ ਗਏ ਸੀ ਚੱਲਦੇ ਮੇਲੇ ਦੇ ਵਿੱਚ ਤੇ ਇਹਨਾਂ ਨੇ ਕੁੱਟ-ਕੁੱਟ ਕੇ ਉਹਦੀ ਲਿੱਦ ਕੱਢਤੀ ਸੀ ਗੈਂਗਸਟਰ ਦੀ। ਤੇ ਤੂੰ ਆਪਣੇ ਆਪ ਨੂੰ ਐਡਾ ਵੱਡਾ ਤੇ ਐਡੇ ਲਲਕਾਰੇ ਨਹੀਂ ਮਾਰੀਦੇ ਹੁੰਦੇ। ਮਢੀਰ ਲਿਆ ਕੇ ਤੂੰ ਵੋਟਾਂ ਵਾਲਾ ਕੰਮ ਕਰ। ਅਸੀਂ ਪਿਆਰ ਨਾਲ ਕੰਮ ਕਰਵਾਏ ਨੇ, ਪਿਆਰ ਨਾਲ ਸਾਰਾ ਨਗਰ, ਸਾਰਾ ਪਰਿਵਾਰ ਇੱਕ ਹੋ ਕੇ ਬੈਠਾ ਤੇ ਆਪਾਂ ਵਾਕਈ ਨਹੀਂ ਲੱਗਣ ਦੇਣਾ। ਤੂੰ ਬਾਹਰੋਂ ਬੰਦੇ ਲਿਆ ਕੇ ਬੂਥ ਲਾ ਲਿਆ ਯਾਰ, ਅਸੀਂ ਲੜਨਾ ਥੋੜ੍ਹਾ ਆ। ਪਰ ਜਦੋਂ ਕੋਈ ਸਿਰ ਚੜ੍ਹ ਕੇ ਆਏਗਾ ਤੇ ਫਿਰ ਕੋਈ ਗੱਲ ਨਹੀਂ, ਗੁਰੂ ਮਹਾਰਾਜ ਨੇ ਬੜਾ ਬਲ ਬਖਸ਼ਿਆ, ਹਰ ਗੱਲ ਦਾ ਹਰ ਤਰੀਕੇ ਨਾਲ ਜਵਾਬ ਦੇਵਾਂਗੇ। ਪਰ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਮੇਰੇ ਪਿੰਡ ਦਾ ਮਾਹੌਲ ਖਰਾਬ ਨਾ ਕੀਤਾ ਜਾਏ, ਮਾਹੌਲ ਗੰਦਾ ਨਾ ਕੀਤਾ ਜਾਏ। ਇਹੋ ਜਿਹੇ ਬੰਦੇ ਨੂੰ ਆਪਾਂ ਬਿਲਕੁਲ ਨਹੀਂ ਬਖਸ਼ਾਂਗੇ, ਕਿਉਂਕਿ ਜੇ ਅੱਜ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਹੋਈ। ਜੀ ਦੇਖੋ, ਛੇ ਦਿਨ ਤੋਂ ਇੱਕ ਵੀਡੀਓ ਚੱਲ ਰਹੀ ਹੈ ਜੀ, ਵੀਡੀਓ ਵਾਇਰਲ ਹੋ ਗਈ ਹੈ, ਉਹਨਾਂ ਦੇ ਉੱਤੇ ਪ੍ਰੈਸ਼ਰ ਹੋਏਗਾ ਜੀ, ਜਿਹੜੇ ਉਹਨਾਂ ਦੇ ਵੱਡੇ ਲੀਡਰ ਨੇ, ਕਿਉਂਕਿ ਮੈਂ ਕਾਂਗਰਸ ਕਿਹਾ ਏ ਨਾ ਤੇ ਮੈਂ ਦੀਪੂ ਕਿਹਾ, ਕਿਉਂਕਿ ਮੈਂ ਦੀਪੂ ਦਾ ਨਾਮ ਨਹੀਂ ਲੈਣਾ, ਕਿਉਂਕਿ ਦੀਪੂ ਕੀ ਹੈ, ਨਾ ਤੇ ਕੋਈ ਮੈਂਬਰ ਪੰਚਾਇਤ ਹੈ ਤੇ ਨਾ ਹੀ ਇਹ ਕੋਈ ਐਮ ਸੀ ਹੈ। ਮੈਂ ਮੇਰਾ ਲੈਵਲ ਨਹੀਂ ਹੈਗਾ ਵੀ ਮੈਂ ਇਸ ਬੰਦੇ ਨੂੰ ਜਵਾਬ ਦੇਵਾਂ, ਉਹਦਾ ਉਹਦਾ ਜਵਾਬ ਦੇਣਾ ਮੇਰਾ ਨਹੀਂ ਬਣਦਾ। ਇਹ ਜਿਹੜੇ ਉਹਦੇ ਵੱਡੇ, ਉਹਦੇ ਸੀਨੀਅਰ, ਜਿਨ੍ਹਾਂ ਨੇ ਜਿਹੜਾ ਨਵਜੋਤ ਸਿੱਧੂ ਮੈਡਮ ਰੌਲਾ ਪਾਉਂਦੇ ਆ ਵੀ ਇੰਨੇ ਕਰੋੜ ਲੈਂਦੇ ਨੇ, ਸਾਰਿਆਂ ਨੂੰ ਪਤਾ ਹੈ ਬਟਾਲੇ ਕਿੰਨੇ ਕਿੰਨੇ ਕਾਂਗਰਸੀ ਪੁਰਾਣੇ ਨੇ ਜੀ ਖੁੱਡੇ ਲਾਈਨ ਲੱਗੇ ਨੇ, ਉਹਨਾਂ ਨੂੰ ਤਾਂ ਕਿਸੇ ਨੇ ਜ਼ਿੰਮੇਵਾਰੀ ਦੇ ਨਹੀਂ ਦਿੱਤੀ। ਇਹ ਸਾਰਿਆਂ ਨੂੰ ਪਤਾ ਵੀ ਜ਼ਿੰਮੇਵਾਰੀ ਕਿੱਦਾਂ ਮਿਲੀ ਹੈ ਤੇ ਕੀ ਮਿਲੀ ਹੈ। ਤੇ ਮੈਂ ਬਟਾਲੇ ਦੇ ਲੋਕਾਂ ਨੂੰ ਵੀ ਇਹੀ ਕਹੂੰਗਾ ਵੀ ਇਹੋ ਜਿਹੇ ਲੋਕਾਂ ਨੂੰ ਬਿਲਕੁਲ ਮੂੰਹ ਨਾ ਲਾਇਆ ਜਾਏ, ਨਹੀਂ ਤੇ ਬਟਾਲੇ ਦੇ ਹਾਲਾਤ ਜਿੱਦਾਂ ਛੇ ਵਜੇ ਦੁਕਾਨਾਂ ਬੰਦ ਕਰਕੇ ਘਰ ਜਾਂਦੇ ਹੋ ਨਾ, ਇਸ ਤੋਂ ਵੀ ਮਾੜੇ ਹੋਣੇ ਜੇ। ਪਰ ਆਪਾਂ ਖਲੋਤੇ ਹਾਂ, ਸਾਡਾ ਪਿੰਡ ਖਲੋਤਾ, ਮੈਂ ਖਲੋਤਾ, ਮੈਂ ਮਾਹੌਲ ਗੰਦਾ ਨਹੀਂ ਹੋਣ ਦੇਣਾ ਨਾ ਮੈਂ। ਤੇ ਇਸ ਤੋਂ ਬਾਅਦ ਮੈਂ ਜੰਗ ਇਹੋ ਜਿਹੀ ਲੜੂੰਗਾ ਇਹਨਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਮੈਂ ਬਟਾਲੇ ਦੇ ਵਿੱਚ ਵੀ ਕੋਈ ਮਾਹੌਲ ਗੰਦਾ ਨਹੀਂ ਹੋਣ ਦਊਂਗਾ। ਜਿਹੜਾ ਕੋਈ ਇਹ ਚੀਜ਼ ਕਰੇਗਾ ਉਹਦਾ ਠੋਕ ਕੇ ਜਵਾਬ ਦੇਵਾਂਗੇ, ਜਿੱਦਾਂ ਦੀ ਕੋਈ ਗੱਲ ਕਰੇਗਾ ਉਹਨੂੰ ਉੱਦਾਂ ਦਾ ਹੀ ਉਹਦਾ ਜਵਾਬ ਦਿੱਤਾ ਜਾਏਗਾ। ਕੰਮ ਕਰਦੇ ਹਾਂ, ਕੰਮ ਕਰਕੇ ਵੋਟਾਂ ਲੈਣ ਡਏ ਹਾਂ, ਸਾਰਾ ਕੁਝ ਕਰ ਰਹੇ ਹਾਂ, ਸਾਰਾ ਪਿੰਡ ਇੱਕ ਹੈ, ਪਰ ਸਾਡੇ ਪਿੰਡ ਦੇ ਵਿੱਚ ਮਾਹੌਲ ਨਾ ਗੰਦਾ ਕੀਤਾ ਜਾਏ, ਨਹੀਂ ਤੇ ਜੋ ਹਾਲ ਗੈਂਗਸਟਰ ਦਾ ਹੋਇਆ ਉਸ ਤੋਂ ਵੀ ਜ਼ਿਆਦਾ ਮਾੜਾ ਹਸ਼ਰ ਹੋਏਗਾ ਜਿਹੜਾ ਮੇਰੇ ਪਿੰਡ ਦੇ ਵਿੱਚ ਆ ਕੇ ਮਾਹੌਲ ਗੰਦਾ ਕਰੇਗਾ ਜੀ। ਇਹੀ ਆਪਾਂ ਕਹਿਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਅੱਜ ਬੁਲਾਇਆ ਵੀ ਤੁਸੀਂ ਸਾਡੇ ਪਿੰਡ ਦੇ ਵਿੱਚ ਆਪਾਂ ਇਹਨਾਂ ਤੱਕ ਗੱਲ ਮੈਂ ਕਰਨੀ ਨਹੀਂ ਸੀ, ਪਰ ਗੱਲ ਪਹੁੰਚਾਉਣੀ ਜ਼ਰੂਰੀ ਹੋ ਗਈ, ਕਿਉਂਕਿ ਮੇਰੀਆਂ ਸਾਰੀਆਂ ਬੀਬੀਆਂ ਭੈਣਾਂ ਨੇ ਕਿਹਾ ਵੀ ਤੂੰ ਚੁੱਪ ਕਰਕੇ ਕਿਉਂ ਬੈਠਾ, ਵੀ ਇਹ ਚੀਜ਼ ਕਿਉਂ ਹੋਈ ਹੈ, ਅਸੀਂ ਬੜੀ ਮੁਸ਼ਕਲ ਰਾਤ ਦਾ ਬਰਦਾਸ਼ਤ ਕੀਤਾ ਵੀ ਇਹ ਕੀ ਹੋਇਆ। ਤੂੰ ਬੂਥ ਲਾਉਣਾ ਹੈ, ਤੂੰ ਪਿੰਡ ਦੇ ਚਾਰ ਬੰਦੇ ਦੇ ਨਾਲ ਬਿਠਾ ਲੈ ਯਾਰ, ਤੂੰ ਇੱਕੋ ਬੰਦਾ ਇੱਕੋ ਬੰਦੇ ਨੂੰ ਤੂੰ ਪਤਾ ਨਹੀਂ ਕਿਹੜਾ ਲਾਲਚ ਦੇ ਕੇ ਆਪਣੇ ਨਾਲ ਤੋਰਿਆ। ਉਹਨੇ ਸਾਰਾ ਪਿੰਡ ਨੂੰ ਉਹਨੂੰ ਲਾਹਨਤਾਂ ਪਾਉਂਦਾ, ਸਾਰੇ ਪਿੰਡ ਦਾ ਉਹਨੇ ਮਾਹੌਲ ਖਰਾਬ ਕੀਤਾ। ਸਾਰਾ ਪਿੰਡ ਇੱਕ ਹੈ, ਸਾਰਾ ਪਰਿਵਾਰ ਇੱਕ ਹੈ, ਸਾਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਹੈਗਾ। ਉਹਨਾਂ ਨੂੰ ਹੋਏ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਕਰਨ ਨਾ ਆਉਣ, ਮੈਂ ਇਹੀ ਬੇਨਤੀ ਕਰਨਾ। ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਅੱਜ ਤੁਹਾਡੇ ਮਾਧਿਅਮ ਰਾਹੀਂ, ਜੇ ਮੇਰੇ ਪਿੰਡ ਦੇ ਵਿੱਚ ਵੋਟਾਂ ਵਾਲੇ ਦਿਨ ਮੰਡੀਰ ਆਈ ਤੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੇ, ਆਪਾਂ ਗੁਰੂ ਮਹਾਰਾਜ ਨੇ ਸਾਨੂੰ ਬੜਾ ਬਲ ਬਖਸ਼ਿਆ, ਆਪਾਂ ਇਹਨਾਂ ਦਾ ਲਿਹਾਜ਼ ਨਹੀਂ ਜੇ ਲੈਣਾ ਜਿਹੜਾ ਸਾਡੇ ਪਿੰਡ 'ਚ ਆਏਗਾ। ਪ੍ਰਸ਼ਾਸਨ ਨੂੰ ਵੀ ਇਹ ਸਾਡੇ ਪਿੰਡ ਵੱਲੋਂ ਹਦਾਇਤ ਹੈ ਵੀ ਮੇਰੇ ਪਿੰਡ ਦੇ ਵਿੱਚ ਜਿਹੜਾ ਜੇ ਇਹਨਾਂ ਨੇ ਮੰਡੀਰ ਲਿਆ ਕੇ ਗੰਦ ਪਾਇਆ, ਕੁਝ ਕੀਤਾ, ਕਿਉਂਕਿ ਲਲਕਾਰ ਕੇ ਤੇ ਸਾਨੂੰ ਚਲ ਗਏ ਨੇ, ਤੇ ਹੁਣ ਇਸ ਤੋਂ ਬਾਅਦ ਜਿਹੜੇ ਆਉਣਗੇ ਆਪਾਂ ਵਾਪਸ ਨਹੀਂ ਜੇ ਜਾਣ ਦੇਣੇ। ਵੋਟਾਂ ਲਓ, ਵੋਟਾਂ ਵਾਸਤੇ ਆਓ, ਵੋਟਾਂ ਮੰਗੋ ਯਾਰ। ਤੁਸੀਂ ਪਿੰਡ 'ਚ ਆਏ ਜੇ, ਕੈਮਰੇ ਦੀ ਰਿਕਾਰਡਿੰਗ ਹੈ, ਤੁਹਾਨੂੰ ਦੇ ਦਿੰਦੇ ਆ। ਇੰਨੀ ਮੰਡੀਰ ਲੈ ਕੇ ਆਏ ਆ, ਕਿਸੇ ਬੰਦੇ ਨੇ ਬੂਹਾ ਨਹੀਂ ਖੋਲ੍ਹਿਆ। ਤੁਸੀਂ ਆ ਕੇ ਇੱਕੋ ਗਲੀ 'ਚ ਉੱਥੋਂ ਹੀ ਵਾਪਸ ਚਲੇ ਗਏ, ਵਾਪਸ ਇੰਨੀ ਮੰਡੀਰ ਲੈ ਕੇ। ਪਰ ਆਪਾਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਨਾ ਕਰੋ। ਵੋਟਾਂ ਲਓ, ਜਿਹਨੂੰ ਮਰਜ਼ੀ ਲੈ ਆਓ, ਜਿਹੜੇ ਤੁਹਾਡੇ ਉੱਪਰ ਆਕਾ ਬੈਠੇ ਨੇ ਉਹਨਾਂ ਨੂੰ ਵੀ ਲੈ ਆਓ ਯਾਰ, ਉਹਨਾਂ ਨੂੰ ਵੀ ਲਿਆ ਕੇ ਵੋਟਾਂ ਮੰਗ ਲਓ, ਜਿਹਨੂੰ ਮਰਜ਼ੀ ਬਿਠਾ ਲਓ ਇੱਥੇ ਲਿਆ ਕੇ, ਪਰ ਇੱਦਾਂ ਨਹੀਂ, ਇਹ ਬਦਮਾਸ਼ੀ ਨਹੀਂ ਜੇ ਮੈਂ ਚੱਲਣ ਦੇਣੀ।
ਹਾਂਜੀ, ਮੇਰੀ ਵੱਲੋਂ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਮੇਰੇ ਪਿੰਡ ਤੋਂ ਤੁਹਾਡਾ welcome. ਮੈਂ ਕੁਲਵਿੰਦਰ ਕੌਰ, ਪੰਚਾਇਤ ਮੈਂਬਰ। ਪਹਿਲਾਂ ਵੀ ਮੈਂ ਪੰਜ ਸਾਲ ਰਹਿ ਚੁੱਕੀ ਮੈਂਬਰ, ਹੁਣ ਮੌਜੂਦਾ ਵੀ ਪੰ- ਪੰਚਾਇਤ ਮੈਂਬਰ ਆ। ਪਰ ਪਹਿਲਾਂ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕਦੀ ਮਾਹੌਲ ਨਹੀਂ ਹੋਇਆ ਹੈਗਾ ਜਿਹੜਾ ਮਾਹੌਲ ਸਾਡੇ ਪਿੰਡ ਵਿੱਚ ਕੱਲ੍ਹ ਹੋਇਆ ਹੈ। ਕੱਲ੍ਹ ਇੰਨਾ ਕਿ ਇਹਨਾਂ ਨੇ ਦਹਿਸ਼ਤ ਪਾ ਛੱਡੀ ਹੈਗੀ ਕਿ ਬੀਬੀਆਂ ਨੇ ਦੇਖ ਕੇ ਆਪੋ ਆਪਣੇ ਗੇਟ ਬੰਦ ਕਰ ਲਏ ਆ।
ਕਿਹਨਾਂ ਵੱਲੋਂ ਪਾਈ ਗਈ ਦਹਿਸ਼ਤ?
ਇਹ ਕਾਂਗਰਸ ਵਾਲਿਆਂ ਵੱਲੋਂ, ਕਾਂਗਰਸ ਵਾਲਿਆਂ ਵੱਲੋਂ ਪਾਈ ਗਈ ਹੈਗੀ। ਠੀਕ ਹੈ ਵੀਰ ਜੀ, ਇਹਨਾਂ ਨੇ ਵੋਟਾਂ ਲੈਣੀਆਂ ਹੈਗੀਆਂ, ਹੱਥ ਜੋੜ ਕੇ ਜਿੱਦਾਂ ਸਾਡੇ ਸਰਪੰਚ ਸਾਹਿਬ ਐਮਐਲਏ ਆਏ, ਉਹਨਾਂ ਨੇ ਵੋਟ ਮੰਗੀ ਹੈਗੀ ਆ। ਵੋਟ ਮੰਗਣ ਦਾ ਹਰ ਇੱਕ ਨੂੰ ਹੱਕ ਹੁੰਦਾ ਜੀ, ਪਰ ਕੋਈ ਤਰੀਕਾ ਹੁੰਦਾ ਨਾ ਵੋਟ ਮੰਗਣ ਦਾ। ਇਹ ਥੋੜੀ ਹੈਗੀ ਤੁਸੀਂ ਗਲੀਆਂ ਦੇ ਵਿੱਚ ਬਾਹਰਲਾ ਕੋਈ ਵੀ ਬੰਦਾ, ਅਸੀਂ ਬਾਹਰਲਾ ਇੱਥੇ ਬਰਦਾਸ਼ਤ ਨਹੀਂ ਜੇ ਕਰ ਸਕਦੇ ਹੈਗੇ। ਇੱਕ ਵੀ ਸਾਡੇ ਪਿੰਡ ਵਿੱਚ ਹੁਣ ਕੋਈ ਬਾਹਰਲਾ ਬੰਦਾ ਆ ਗਿਆ ਨਾ, ਬੰਦਿਆਂ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਪਰ ਜਨਾਨੀਆਂ ਨੇ ਨਹੀਂ ਜੇ ਛੱਡਣਾ ਹੈਗਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹੈਗੇ ਆ ਕਿ ਜੋ ਵੀ ਇਸ ਪਿੰਡ ਵਿੱਚ ਹੋਣਾ ਚਾਹੁੰਦਾ ਚਾਹਿਆ ਕੱਲ ਹੋਇਆ ਜੋ ਵੀ, ਉਹ ਅੱਗੋਂ ਤਾਂ ਨਹੀਂ ਜੇ ਇੱਥੇ ਹੋਣਾ ਚਾਹੀਦਾ। ਕੱਲ ਹੋਇਆ ਹੈਗਾ ਕਿ ਜਿੰਨੇ ਵੀ ਬਾਹਰਲੇ ਇਹਨਾਂ ਨੇ ਏਜੰਤੀਪੁਰੀਆ ਲੈ ਕੇ ਆਇਆ ਬੰਦੇ ਨਾ ਬਾਹਰਲੇ, ਬਹੁਤ ਜ਼ਿਆਦਾ ਬੰਦੇ ਸੀ ਇੱਥੇ। ਪਤਾ ਨਹੀਂ ਪਤਾ ਨਹੀਂ ਵੀ ਜੇ ਸਾਡੇ ਸਰਪੰਚ ਸਾਹਿਬ ਜਾਂ ਕੋਈ ਹੋਰ ਹੁੰਦੇ, ਪਤਾ ਨਹੀਂ ਇੱਥੇ ਕੀ ਕੱਲ ਮਾਹੌਲ ਵੀਰ ਜੀ ਬਣ ਜਾਣਾ ਸੀਗਾ। ਉਹ ਥੋੜੀ ਜਿਹੀ ਇਹਨਾਂ ਦੀ ਇਹਨਾਂ ਨੇ ਲਹੀਮੀ ਕਰ ਲਈ, ਜਿਸ ਤਰ੍ਹਾਂ ਉਹਨਾਂ ਨੇ ਪਿੰਡ ਵਿੱਚ ਆ ਕੇ ਦਹਿਸ਼ਤ ਪਾਈ ਆ, ਜਕਾਰੇ ਲਾਏ, ਨਾਅਰੇ ਲਾਏ, ਜੋ ਵੀ ਉਹਨਾਂ ਨੇ ਕੀਤਾ, ਪਰ ਪਿੰਡ ਵਾਲਿਆਂ ਨੇ ਕਿਸੇ ਨੇ ਗੇਟ ਨਹੀਂ ਖੋਲ੍ਹੇ। ਇੱਕ ਗਲੀ ਉਹ ਆਏ ਆ ਤਾਂ ਉਸੇ ਗਲੀ ਉਹ ਵਾਪਸ ਚਲ ਗਏ ਆ। ਇੰਨੀ ਕੁ ਮਤਲਬ ਉਹਨਾਂ ਨੇ ਪਿੰਡ ਵਿੱਚ ਦਹਿਸ਼ਤ ਪਾਤੀ ਤਾਂ ਸਾਰਿਆਂ ਨੇ ਹੀ ਆਪੋ ਆਪਣੇ ਗੇਟ ਬੰਦ ਕਰ ਲਏ, ਉਹਨਾਂ ਦੇ ਨਾਲ ਕੋਈ ਨਹੀਂ ਤੁਰਿਆ। ਕਿਸੇ ਨੂੰ ਉਹਨਾਂ ਨੇ ਹੱਥ ਜੋੜ ਕੇ ਨਹੀਂ ਕਿਹਾ ਕਿ ਸਾਨੂੰ ਵੋਟ ਪਾਇਓ, ਚੌਦਾਂ ਤਰੀਕ ਨੂੰ ਇਲੈਕਸ਼ਨ ਹੈਗਾ, ਸਾਨੂੰ ਵੋਟ ਪਾਇਓ। ਹਾਲਾਂਕਿ ਉਹਨਾਂ ਦਾ ਇਹ ਫਰਜ਼ ਵੀਰ ਜੀ ਬਣਦਾ ਸੀ ਕਿ ਤੁਸੀਂ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਕਰੋ ਕਿ ਇਲੈਕਸ਼ਨ ਹੈਗੇ, ਸਾਨੂੰ ਵੋਟ ਪਾਓ, ਕਾਮਯਾਬ ਕਰੋ। ਵੋਟ ਮੰਗਣ ਦਾ ਵੀਰ ਜੀ ਇਹ ਤਰੀਕਾ ਹੁੰਦਾ ਆ, ਇਹ ਨਹੀਂ ਤਰੀਕਾ ਹੁੰਦਾ ਹੈਗਾ ਕਿ ਤੁਸੀਂ ਬਾਹਰੋਂ ਮੰਡੀਰ ਲਿਆ ਕੇ ਤੇ ਅੱਗੇ ਅਸੀਂ ਗੈਂਗਸਟਰ ਅੱਗੇ ਖੜ ਗਏ ਹੈਗੇ। ਤੇ ਹੁਣ ਤੇ ਗੱਲ ਹੀ ਵੀਰ ਜੀ ਕੁਛ ਨਹੀਂ ਹੈਗੀ। ਮੈਂ ਚੱਲਦੀਆਂ ਗੋਲੀਆਂ 'ਚ ਆਪਣੇ ਪੁੱਤਰ ਨੂੰ ਮਾਜਾ ਬਾਹੋਂ ਫੜ ਲਿਆ ਸੀ ਜਾ ਕੇ, ਤੇ ਇਹਨੇ ਕਿਹਾ ਸੀ ਮਾਤਾ ਹਜੇ ਪਤਾ ਨਹੀਂ ਕੀ ਹੋ ਜਾਣਾ ਹੈਗਾ, ਤੂੰ ਪਿੱਛੇ ਹਟ ਜਾ। ਮੈਂ ਕਿਹਾ ਕੋਈ ਨਹੀਂ ਸਾਬੇ, ਤੇਰੇ ਨਾਲ ਆ ਅਸੀਂ। ਤੇ ਹੁਣ ਤੇ ਵੀਰ ਜੀ ਗੱਲ ਹੀ ਕੁਛ ਨਹੀਂ ਹੈਗੀ। ਇਹ ਕੰਮ ਅਸੀਂ ਪਿੰਡ 'ਚ ਨਹੀਂ ਵੀਰ ਜੀ ਹੋਣ ਦੇਣਾ ਹੈਗਾ। ਹਾਂ, ਪਿੰਡ ਦੇ ਬੰਦਿਆਂ ਨੂੰ ਲਓ ਤੁਸੀਂ ਨਾਲ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਪਰ ਬਾਹਰਲੀ ਮੰਡੀ- ਮੰਡੀਰ ਵੀਰ ਜੀ ਅਸੀਂ ਨਹੀਂ ਜੇ ਬਰਦਾਸ਼ਤ ਕਰ ਸਕਦੇ ਹੈਗੇ। ਇਹ ਤੁਹਾਨੂੰ ਅਸੀਂ ਚਾਹੇ ਸਾਡੇ ਕੋਲ ਇੱਕ ਵਾਰੀ ਕੋਈ ਸੁਣ ਲਵੇ, ਸਾਡੇ ਕੋਲ ਕੋਈ ਦਸ ਵਾਰੀ ਸੁਣ ਲਵੇ।